ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਬੜੇ ਜ਼ਿਆਦੇ ਲੋਕ ਜਦੋਂ ਕੋਈ ਕੰਮ ਸ਼ੁਰੂ ਕਰਦੇ ਨੇ ਆਪਣੇ ਪੰਜਾਬੀ, ਤਾਂ ਦੋ ਤਰ੍ਹਾਂ ਦੀ ਕੈਟਾਗਰੀ ਸੋਚ ਵਾਲੇ ਜਿਹੜੇ ਕਿਸਾਨ ਜਾਂ ਕੋਈ ਵੀ ਬੰਦਾ ਹੁੰਦਾ ਹੈ, ਜਦੋਂ ਕੰਮ ਨੂੰ ਸਟਾਰਟ ਕਰਨਾ ਹੈ ਤਾਂ ਇੱਕ ਉਹ ਹੁੰਦੇ ਆ ਜਿਹੜੇ ਮਿਹਨਤ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਚੱਲਦੇ ਨੇ ਕਿ ਆਪਾਂ ਮਿਹਨਤ ਕਰਨੀ ਇਸ ਕੰਮ ਦੇ ਵਿੱਚ ਤੇ ਸਾਨੂੰ ਸਾਡੀ ਮਿਹਨਤ ਦਾ ਫਲ ਜਿਹੜਾ ਮਿਲਣਾ ਹੀ ਮਿਲਣਾ ਹੈ। ਤੇ ਦੂਸਰੀ ਜਿਹੜੀ ਕੈਟਾਗਰੀ ਵਾਲੇ ਬੰਦੇ ਉਹ ਹੁੰਦੇ ਨੇ ਜਿਹੜੇ ਇਹ ਕਹਿੰਦੇ ਆ ਕਿ ਜੋ ਕਰਮਾਂ ਦੇ ਵਿੱਚ ਹੋਇਆ ਉਹ ਫਿਰ ਆਪਾਂ ਨੂੰ ਮਿਲ ਹੀ ਜਾਣਾ ਹੈ, ਕੋਈ ਜ਼ਿਆਦਾ ਮੱਥਾ ਖਪਾਈ ਕਰਨ ਦੀ ਲੋੜ ਨਹੀਂ ਗੀ, ਜਿੰਨਾ ਕੁ ਝਾੜ ਹੋਇਆ ਓਨਾ ਕੁ ਆਪਣਾ ਆ ਹੀ ਜਾਣਾ ਹੈ। ਅਕਸਰ ਜਿੰਨੀਆਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਆ ਇੰਨੇ ਸਾਲਾਂ ਤੋਂ, ਜਿੰਨੇ ਵੀ ਲੋਕ ਆਪਣੇ ਨਾਲ 4, 4.5 ਲੱਖ ਜਾਂ 4.75 ਲੱਖ ਜੁੜੇ ਨੇ, ਉਹਨਾਂ ਨੂੰ ਆਪਾਂ ਇੱਕੋ ਹੀ ਗੱਲ ਦੇ ਉੱਤੇ ਮੋਟੀਵੇਟ ਕਰਦੇ ਆ ਕਿ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਜਿੱਥੇ ਕਿਸਮਤ ਵਾਲੇ ਹਾਰ ਜਾਣਗੇ, ਤੁਸੀਂ ਉੱਥੇ ਝੰਡੇ ਗੱਡ ਦਿਓਗੇ, ਉੱਥੇ ਤੁਸੀਂ ਜਿੱਤ ਜਾਓਗੇ, ਮਿਹਨਤ ਨਾ ਛੱਡਿਓ ਜੀ। ਐਤਕੀਂ ਮੈਂ ਤੁਹਾਨੂੰ ਦੱਸ ਦਵਾਂ ਕਿ ਮਿਹਨਤ ਕਰਨ ਵਾਲੇ ਜਿਹੜੇ ਕਿਸਾਨ ਨੇ ਉਹ ਜਿੱਤ ਜਾਣਗੇ ਤੇ ਜਿਹੜੇ ਹਾਰ ਚੁੱਕੇ ਸੀ, ਜਿਹੜੇ ਕਹਿੰਦੇ ਸੀ ਜੋ ਕਰਮਾਂ ਦੇ ਵਿੱਚ ਹੋਵੇਗਾ ਉਹ ਮਿਲ ਹੀ ਜਾਣਾ ਹੈ, ਮੱਥਾ ਖਪਾਈ ਕਰਨ ਦੀ ਲੋੜ ਨਹੀਂ ਗੀ, ਉਹਨਾਂ ਦਾ ਝਾੜ ਆਈ ਜਾਂਦਾ ਹੈ 18-18 ਕੁਆਂਟਲ। ਜਿਨ੍ਹਾਂ ਨੂੰ ਠੰਡ ਜ਼ਿਆਦੀ ਲੱਗਦੀ ਸੀ, ਜਿਹੜੇ ਸਪਰੇਅ ਨਹੀਂ ਕਰ ਸਕਦੇ ਸੀ ਕਣਕ ਦੇ ਉੱਤੇ, ਜਿਹੜੇ ਧਿਆਨ ਨਹੀਂ ਦੇ ਸਕਦੇ ਸੀ, ਜਾਂ ਜਿਹੜੇ ਸਿਰਫ ਇਹ ਸੋਚਦੇ ਸੀ ਕਿ ਆਪਾਂ ਚੰਗਾ ਬੀਜ ਬੀਜ ਲੈਂਦੇ ਹਾਂ ਤੇ ਸਾਡਾ ਝਾੜ ਤੇ ਵਧੀਆ ਆ ਹੀ ਜਾਣਾ, ਕੁਝ ਵੀ ਉਹਨੂੰ ਪਾਉਣ ਦੀ ਲੋੜ ਨਹੀਂ ਗੀ, ਕੁਝ ਕਰਨ ਦੀ ਲੋੜ ਨਹੀਂ ਗੀ, ਉਹ ਫਿਰਦੇ ਨੇ 18-18 ਕੁਆਂਟਲਾਂ ਤੇ, ਕਈ 15 ਤੇ ਵੀ ਨੇ, ਕਈ 12 ਤੇ ਵੀ ਨੇ। ਤੇ ਜਿਹੜੇ ਮਿਹਨਤ ਕੀਤੀ ਹੈ ਜਿਨ੍ਹਾਂ ਨੇ ਪੂਰਾ ਸਿਆਲ ਪੈਰੀਂ ਚੱਪਲ ਨਹੀਂ ਪਾ ਕੇ ਵੇਖੀ, ਜਿਹੜੇ ਸਪਰੇਆਂ ਕਰਦੇ ਨੇ, ਜਿਨ੍ਹਾਂ ਨੂੰ ਕੋਰੇ ਤੋਂ ਠੰਡ ਨਹੀਂ ਲੱਗਦੀ, ਉਹਨਾਂ ਕਿਸਾਨਾਂ ਦਾ ਝਾੜ ਆਈ ਜਾਂਦਾ ਹੈ 28.5 28 ਕੁਆਂਟਲ ਇੱਕ ਕਿੱਲੇ ਦੇ ਵਿੱਚੋਂ। ਕੱਲ੍ਹ ਦੀ ਗੱਲ ਹੈ, ਮੇਰੇ ਮਿਹਨਤੀ ਕਿਸਾਨ ਮਾਨਸੇ ਤੋਂ ਬੜੇ ਮਿੱਤਰ ਨੇ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਕਿ ਸਾਡੇ ਪਿੰਡ ਦੇ ਵਿੱਚ ਅਸੀਂ ਕਣਕ ਵੱਢੀ ਏ ਤੇ ਕਣਕ ਦਾ ਝਾੜ ਵੇਖ ਕੇ, ਉਹ ਟਰਾਲੀਆਂ ਭਰਦੀਆਂ ਵੇਖ ਕੇ ਸਾਡਾ ਪੂਰਾ ਪਿੰਡ ਬਿਮਾਰ ਹੋ ਗਿਆ ਹੈ। ਉਹ ਪਿੰਡ ਦੇ ਲੋਕ ਜਿਹੜੇ, ਨਾਂ ਨਹੀਂ ਆਪਾਂ ਪਿੰਡ ਦਾ ਲੈਣਾ ਚਾਹੁੰਦੇ, ਨਹੀਂ ਤੇ ਆਪਾਂ ਹਰ ਵੀਡੀਓ ਦੇ ਵਿੱਚ ਨਾਂ ਲੈਂਦੇ ਹੁੰਦੇ ਆ, ਪਰ ਨਹੀਂ ਲੈਣਾ ਇਸ ਵੀਡੀਓ ਦੇ ਵਿੱਚ। ਉਹ ਲੋਕ ਉਹ ਨੇ ਜਿਹੜੇ ਬਿਮਾਰ ਹੁੰਦੇ ਨੇ, ਜਿਨ੍ਹਾਂ ਨੂੰ ਠੰਡ ਜ਼ਿਆਦਾ ਲੱਗਦੀ ਏ ਦੋਸਤੋ, ਜਿਹੜੇ ਇਹ ਕਹਿੰਦੇ ਆ ਕਿ ਜੋ ਕਰਮਾਂ ਦੇ ਵਿੱਚ ਹੋਇਆ ਉਹ ਮਿਲ ਜਾਣਾ ਹੈ, ਜ਼ਿਆਦੀ ਮੱਥੇ ਖਪਾਈ ਕਰਨ ਦੀ ਲੋੜ ਨਹੀਂ ਗੀ, ਵੈਰਾਈਟੀ ਚੰਗੀ ਬੀਜ ਦਿਓ ਤੇ ਆਪਾਂ ਨੂੰ ਝਾੜ ਵਧੀਆ ਮਿਲ ਹੀ ਜਾਣਾ ਹੈ, ਜੋ ਕਰਮਾਂ ਦੇ ਵਿੱਚ ਹੋਇਆ ਉਹ ਆਪਾਂ ਨੂੰ ਆ ਜਾਣਾ ਹੈ ਆਪਣੇ ਘਰ। ਹੁਣ ਜਿਹੜੇ ਤਾਂ ਉਹਦੇ ਪਿੰਡ ਦੇ ਲੋਕ ਸੀ, ਜਿਨ੍ਹਾਂ ਨੇ ਤਾਂ ਉਹਨਾਂ ਦਾ ਝਾੜ ਨਿਕਲਦਾ ਵੇਖਿਆ, ਉਹ ਤੇ ਚਲੋ ਬਿਮਾਰ ਹੋ ਗਏ, ਰਾਜੀ ਹੋ ਗਏ, ਉਹ ਤੇ ਗੱਲਾਂ ਨੇ ਵੱਖਰੀਆਂ। ਹੁਣ ਜਿਹੜੇ ਲੋਕ ਆਪਣੀ ਇਹ ਵੀਡੀਓ ਕੁਝ ਸੁਣਨਗੇ, ਜਿਨ੍ਹਾਂ ਨੇ ਕਦੀ ਵੀ 28.5 ਤੇ ਛੱਡੋ, ਜਿਹੜੇ ਕਦੀ 22-23 ਕੁਆਂਟਲ ਤੋਂ ਵੀ ਝਾੜ ਜਿਨ੍ਹਾਂ ਦਾ ਨਹੀਂ ਟੱਪਿਆ ਤੇ ਜਿਹੜੇ ਮਿਹਨਤ ਕਰਕੇ ਰਾਜੀ ਨਹੀਂ ਹੁੰਦੇ, ਜਿਹੜੇ ਕਮੈਂਟ ਕਰਦੇ ਹੁੰਦੇ ਆ ਕਿ ਇੰਨਾ ਝਾੜ ਤੇ ਝੋਨੇ ਦਾ ਨਹੀਂ ਸਾਡਾ ਕਦੀ ਨਿਕਲਿਆ ਜਿੰਨਾ ਤੁਸੀਂ ਕਣਕ ਦਾ ਕੱਢੀ ਜਾਂਦੇ ਹੋ, ਇਦਾਂ ਹੋ ਹੀ ਨਹੀਂ ਸਕਦਾ ਕਦੀ। ਕਿਉਂ ਨਹੀਂ ਹੋ ਸਕਦਾ ਬਈ?
ਕੀ ਗੱਲ, ਦੁਨੀਆ ਖਤਮ ਹੋ ਗਈ ਏ? ਆਪਣੇ ਜ਼ਿਲ੍ਹੇ ਦੇ ਵਿੱਚੋਂ ਆਪਾਂ ਬਾਹਰ ਤੇ ਨਿਕਲੀਏ ਕਦੀ। ਪੰਜਾਬ ਹੀ ਬੜਾ ਵੱਡਾ ਹੈ, ਫਿਰ ਪੰਜਾਬ ਤੋਂ ਜੇ ਆਪਾਂ ਬਾਹਰ ਨਿਕਲਾਂਗੇ ਹੋਰ ਸਟੇਟਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ, ਤੇ ਆਪਾਂ ਮਿਹਨਤ ਕਰਨ ਤੋਂ ਡਰਦੇ ਹਾਂ ਅੱਜ ਕੱਲ੍ਹ। ਤੇ ਝਾੜ ਆਪਾਂ ਚਾਹੁੰਦੇ ਹਾਂ ਕਿ ਜੇ ਉਹਨਾਂ ਦਾ 28 ਨਿਕਲਿਆ ਏ ਤੇ ਸਾਡਾ ਵੀ 28 ਨਿਕਲੇ। ਤੁਹਾਡਾ 28 ਕਿੱਦਾਂ ਨਿਕਲੂਗਾ? ਕੀ ਕੀਤਾ ਹੈ ਤੁਸੀਂ ਕਣਕ ਦੇ ਉੱਤੇ ਇਹੋ ਜਿਹਾ? ਕੱਲੀ ਵੈਰਾਈਟੀ ਬੀਜੀ ਹੈ ਨਾ, ਮਹਿੰਗਾ ਬੀਜ ਲੈ ਕੇ ਬੀਜ ਲਿਆ ਏ ਆਪਾਂ ਕਣਕ ਦਾ। ਉਹਨਾਂ ਅਗਲਿਆਂ ਨੇ ਦੋਹਰੀਆਂ ਦੋਹਰੀਆਂ ਮਿੱਟੀਆਂ ਚੈੱਕ, ਪਾਣੀ ਚੈੱਕ ਕਰਾਏ ਹੁੰਦੇ ਨੇ। ਫਿਰ ਆਪਾਂ ਜ਼ਮੀਨ ਦੇ ਵਿੱਚ ਖਿਆਲ ਰੱਖਦੇ ਹਾਂ ਕਿ ਕਿਹੜੇ ਸਮੇਂ ਕਿਹੜੀ ਚੀਜ਼ ਦੇਣੀ ਏ। ਉਦੋਂ ਤੁਸੀਂ ਵੀਡੀਓ ਦੇ ਥੱਲੇ, ਅਸੀਂ ਜਿਹੜੇ ਯੂਟਿਊਬਰ ਆ, ਸਾਡੀਆਂ ਵੀਡੀਓ ਦੇ ਥੱਲੇ ਹੋ ਸਕਦਾ ਤੁਸੀਂ ਕਮੈਂਟ ਕਰਦੇ ਹੋਵੋ ਕਿ ਐਵੇਂ ਮਾਰੀ ਜਾਂਦੇ ਨੇ, ਐਵੇਂ ਸਾਡੇ ਕੋਲੋਂ ਖੇਚਲਾਂ ਕਰਾਈ ਜਾਂਦੇ ਨੇ, ਇੰਨੀਆਂ ਸਪਰੇਆਂ ਕਿੱਥੋਂ ਹੁੰਦੀਆਂ ਨੇ ਕਿਸੇ ਕਿਸਾਨ ਦੇ ਕੋਲੋਂ। ਪਰ ਜਿਹੜਾ ਕਰ ਜਾਂਦਾ ਹੈ, ਜਿਹੜਾ ਸੀ ਨਹੀਂ ਕਰਦਾ, ਉਹ ਹੁਣ ਅੱਗੇ ਚਲੀ ਜਾਂਦਾ, ਜਿੱਤੀ ਜਾਂਦਾ। ਤੇ ਜਿਹੜੇ ਬਈ ਇਕੱਲੇ ਕਰਮਾਂ ਦੇ ਉੱਤੇ ਹੀ ਯਕੀਨ ਰੱਖਦੇ ਆ, ਤੁਸੀਂ ਭੁੱਲ ਜਾਓ ਮੇਰੇ ਵੀਰ। ਜੇਕਰ ਇਸ ਵਾਰ ਤੁਹਾਡਾ ਝਾੜ 28.5 ਕੁਆਂਟਲ ਨਾ ਨਿਕਲਿਆ, ਮੇਰੇ ਕੋਲ ਲਿਖਾ ਕੇ ਲੈ ਲਓ, ਜਿਹੜੇ ਕਿਸਾਨ ਦਾ ਝਾੜ ਇਸ ਵਾਰ ਰਿਕਾਰਡ ਤੋੜ ਨਾ ਨਿਕਲਿਆ, ਉਸ ਕਿਸਾਨ ਦਾ ਝਾੜ ਕਿਸੇ ਸਾਲ ਵੀ ਰਿਕਾਰਡ ਤੋੜ ਨਹੀਂ ਜੇ ਨਿਕਲਣਾ, ਕਿਉਂਕਿ ਇਹ ਸਾਲ ਇੰਨਾ ਕੁ ਜ਼ਿਆਦਾ ਵਧੀਆ ਏ ਕਈਆਂ ਦੇ ਵਾਸਤੇ। ਚਲੋ ਜਿਨ੍ਹਾਂ ਦੇ ਉੱਤੇ ਕੋਈ ਕੁਦਰਤੀ ਮਾਰ ਪੈ ਗਈ ਏ, ਉਹਨਾਂ ਵਿਚਾਰਿਆਂ ਦੇ ਤੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਵੈਸੇ ਜੇਕਰ ਆਪਾਂ ਮੌਸਮ ਦੀ ਗੱਲ ਕਰਦੇ ਹਾਂ ਤੇ ਇਸ ਵਾਰ ਝਾੜ ਜਿਹੜੇ ਕਣਕਾਂ ਦੇ, ਜਿੱਥੇ ਕੋਈ ਮੌਸਮ ਦੀ ਮਾਰ ਨਹੀਂ ਪਈ, ਬਿਮਾਰੀ ਨਹੀਂ ਪਈ, ਉੱਥੇ ਜੇਕਰ ਰਿਕਾਰਡ ਤੁਹਾਡੇ ਝਾੜ ਨੇ ਨਾ ਬਣਾਇਆ ਤਾਂ ਇਹਦਾ ਮਤਲਬ ਇਹ ਤੁਸੀਂ ਆਪੇ ਹੀ ਸੋਚ ਲਿਓ ਜੇ ਕਿ ਤੁਹਾਡੀ ਮਿਹਨਤ ਦੇ ਵਿੱਚ ਕਿਤੇ ਨਾ ਕਿਤੇ ਬੜੀ ਜ਼ਿਆਦਾ ਕਮੀ ਰਹਿ ਗਈ ਏ। ਸੋ ਗੁਜ਼ਾਰਿਸ਼ ਇਹੋ ਹੀ ਹੈ ਕਿ ਆਪਾਂ ਮਿਹਨਤ ਦੇ ਉੱਤੇ ਯਕੀਨ ਕਰੀਏ, ਕਿਸਮਤ ਨੂੰ ਛੱਡ ਕੇ ਜਾਂ ਬੀਆਂ ਦੇ ਪਿੱਛੇ ਭੱਜਣ ਨੂੰ ਛੱਡ ਕੇ ਆਪਾਂ ਉਹਨਾਂ ਬੀਆਂ ਨੂੰ ਲੈ ਕੇ ਜੇਕਰ ਉਹਨਾਂ ਨੂੰ ਜਿੰਨੀ ਮਿਹਨਤ ਚਾਹੀਦੀ ਏ ਓਨੀ ਉਹਨਾਂ ਦੇ ਉੱਤੇ ਹੀ ਕਰ ਦਈਏ ਤੇ ਆਪਾਂ ਨੂੰ ਕੁਝ ਨਾ ਕੁਝ ਖਾਸ ਜਿਹੜਾ ਵੇਖਣ ਨੂੰ ਤੁਹਾਨੂੰ ਮਿਲ ਜਾਊਗਾ। ਕਦੇ ਵੀ ਤੁਸੀਂ ਨਿਰਾਸ਼ ਨਹੀਂ ਹੋਵੋਗੇ ਤੇ ਕਦੇ ਵੀ ਤੁਸੀਂ ਇਹ ਨਹੀਂ ਕਹੋਗੇ ਵੀ ਇਹ ਤੇ ਹੋ ਹੀ ਨਹੀਂ ਸਕਦਾ, ਇੰਨਾ ਝਾੜ ਤੇ ਆ ਹੀ ਨਹੀਂ ਸਕਦਾ। ਇਹ ਗੱਲ ਤੁਸੀਂ ਕਹਿਣੀ ਛੱਡ ਦਿਓਗੇ ਜੇ ਆਪਾਂ ਮਿਹਨਤ ਵਧਾ ਦਈਏ ਥੋੜ੍ਹੀ ਜਿਹੀ। ਜੋ ਵੀ ਤੁਹਾਡੇ ਵਿਚਾਰ ਨੇ, ਬਾਕੀ ਜੇ ਚੰਗੇ ਨੇ ਤਾਂ ਉਹ ਕਮੈਂਟ ਕਰ ਦਿਓ ਜੇ, ਜੇ ਮਾੜੇ ਨੇ ਤਾਂ ਫਿਰ ਤਾਂ ਜ਼ਰੂਰ ਹੀ ਕਮੈਂਟ ਕਰਿਓ ਜੇ, ਤਾਂ ਜੋ ਤੁਹਾਡੇ ਉਹ ਵਿਚਾਰ ਜਿਹੜੇ ਨੇ ਮੈਨੂੰ ਪਤਾ ਲੱਗ ਸਕਣ। ਵੀਡੀਓ ਨੂੰ ਸ਼ੇਅਰ ਕਰਨਾ, ਚੰਗੀ ਲੱਗੀ ਤਾਂ ਕਰ ਦਿਓ, ਨਹੀਂ ਲੱਗੀ ਤਾਂ ਨਾ ਕਰਿਓ ਜੇ, ਦੱਸ ਕੇ ਚੱਲ ਜਿਓ ਜੇ ਕਮੈਂਟ ਦੇ ਵਿੱਚ, ਬਸ ਇੰਨਾ ਹੀ ਬਹੁਤ ਹੈ ਵੀ ਚੰਗੀ ਲੱਗੀ ਕਿਉਂ ਨਹੀਂ ਗੀ, ਕਿ ਇਹ ਗੱਲਾਂ ਜਿਹੜੀਆਂ ਤੁਸੀਂ ਇਹਨਾਂ ਨੂੰ ਮੰਨਦੇ ਜੇ ਜਾਂ ਨਹੀਂ ਮੰਨਦੇ। ਸ਼ੇਅਰ ਕਰਨ ਲਈ, ਵੇਖਣ ਲਈ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।